ਹਾਂਜੀ, ਅੱਜ ਤੁਹਾਨੂੰ ਸ਼ਿਵਲਿੰਗ ਦੇ ਦਰਸ਼ਨ ਕਰਾਉਣੇ ਆ ਬਈ, ਜੋ ਕਿ ਪੰਜਾਬ ਦੇ ਵਿੱਚ ਡੇਰਾ ਬਾਬਾ ਮੱਸਿਆਨਾਥ, ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਤਾਂ ਇਹ ਬਹੁਤ ਜੱਦੀ ਸ਼ਿਵਲਿੰਗ ਆ। ਤਾਂ ਇਹ ਜੋ ਬਾਈ ਦਾ ਪਹਿਲਾ ਵਲੌਗ ਆ, ਅੱਜ ਹੀ ਸ਼ੁਰੂਆਤ ਆ, ਤੇ ਵੀਡੀਓ ਨੂੰ ਸ਼ੇਅਰ ਦੱਬ ਕੇ ਕਰ ਦਿਓ। ਤੇ ਆ ਵੀ ਤੁਹਾਨੂੰ ਅੰਦਰ ਦਿਖਾਉਣੇ ਆ ਜੱਦੀ ਫੋਟੋਆਂ ਜਿਹੜੀਆਂ ਰਾਵਣ ਦੀ ਪੁਰਾਣੀ ਫੋਟੋ ਕਿਸੇ ਨੇ ਨਹੀਂ ਦੇਖੀ ਹੋਣੀ। ਤਾਂ ਇਹ ਰਾਵਣ ਦੀ ਫੋਟੋ ਆ ਪੁਰਾਣੀ, ਥੋੜ੍ਹਾ ਜਿਹਾ ਛਾਂ ਪੈ ਰਹੀ ਇੱਧਰ, ਸਹੀ ਤਰੀਕੇ ਨਾਲ ਦਿਸ ਨਹੀਂ ਰਹੀ। ਕਮੈਂਟ ਜ਼ਰੂਰ ਕਰੋ ਜਿਹੜੇ ਜਿਹੜੇ ਦਿਸ ਗਈ ਬਾਈ ਚੰਗੀ ਤਰ੍ਹਾਂ ਦਿਖੇ। ਥੋੜ੍ਹਾ ਜਿਹਾ ਹਨੇਰਾ ਪੈਂਦਾ ਇੱਧਰ, ਇਸ ਕਰਕੇ ਦਿਖਾਈ ਨਹੀਂ ਦੇ ਰਿਹਾ, ਛਾਂ ਪੈ ਰਹੀ ਹੈ ਫੋਟੋ ਦੀ ਆਪ। ਆਹ ਦੇਖੋ, ਇਹ ਰਾਵਣ ਦੀ ਪੁਰਾਣੀ ਫੋਟੋ ਆ। ਤੇ ਆਹ ਆਪਣਾ ਆ ਗਿਆ ਭੋਲਾਨਾਥ, ਜਿਹੜਾ ਕਿ ਬਈ ਦੇਵੋ ਕੇ ਦੇਵ ਮਹਾਦੇਵ। ਤੇ ਆਹ ਇੱਕ ਮੁੰਡਾ ਸਾਡੇ ਇੱਥੇ, ਉਹਦੀ ਇਹ ਡਰਾਇੰਗ ਕਰਦਾ ਉਹ, ਤੇ ਉਹਦੀ ਤਸਵੀਰ ਛਾਪੀ ਹੋਈ ਆ। ਉਹਦਾ ਨਾਮ ਵੀ ਦੱਸ ਦਿੰਦੇ ਆ ਤੁਹਾਨੂੰ, ਫੁੰਮਣ ਸਿੰਘ। ਦਿਮਾਗ ਦੇ ਸਿਰ 'ਤੇ ਹੁੰਦਾ ਇਹ ਮੁੰਡੇ ਨੇ, ਉਹਨੇ ਛਾਪੀ ਆ, ਕਈ ਸਾਲ ਹੋ ਗਏ ਨੇ ਤਾਂ ਵੈਸੇ ਹਰ ਹਰ ਸਾਲ ਰੰਗ ਹੁੰਦਾ ਇਹਨੂੰ। ਤੇ ਹੁਣ ਤੁਹਾਨੂੰ ਦਿਖਾ ਦਈਏ ਧੂਣਾ ਬਾਈ, ਡੇਰਾ ਬਾਬਾ ਮੱਸਿਆਨਾਥ। ਬਾਬੇ ਦੀ ਵੀ ਫੋਟੋ ਦਿਖਾ ਦਿੰਦੇ ਆ ਤੁਹਾਨੂੰ। ਆਹ ਬਾਬਾ ਗਾ ਜਿਹੜਾ ਡੇਰਾ ਬਾਬਾ ਮੱਸਿਆਨਾਥ। ਆਹ ਫੋਟੋਆਂ ਤਸਵੀਰਾਂ ਲੱਗੀਆਂ। ਇਹ ਬਾਬੇ ਦਾ ਝੁੰਬਾ ਜੀ। ਤੇ ਇਹ ਬਾਈ ਦਾ ਪਹਿਲਾ ਵਲੌਗ ਆ, PreetSingh Preet। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਅਸੀਂ ਨਾ ਹਰ ਰੋਜ਼ ਆਰਤੀ ਹੋਇਆ ਕਰੂਗੀ, ਤੁਹਾਨੂੰ ਲਾਈਵ ਆਰਤੀ ਵੀ ਭੇਜਿਆ ਕਰਾਂਗੇ ਹਰ ਰੋਜ਼, ਤੇ ਜੋ ਵੀ ਇੱਥੇ ਪੂਜਾ ਪਾਠ ਹੋਇਆ ਕਰੂ। ਤੇ ਬਸ ਐਂ ਆਪਣੀ ਆਹੀ ਪੰਜਾਬ ਦੇ ਪ੍ਰਤੀ ਜੋ।